ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਜੱਸੀ ਸਿੱਧੂ ਅਠੱਤੀ ਉਨੱਤੀ YouTube channel ਤੇ ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਆ ਜੀ। ਤੇ ਅੱਜ ਆਪਾਂ ਗੱਲ ਬਹੁਤ ਵਧੀਆ ਵਿਸ਼ੇ ਤੇ ਕਰਨ ਲੱਗੇ ਹਾਂ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੀ ਆਏ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮੇਰਾ ਬਲੌਗ ਤੁਸੀਂ ਲਾਸਟ ਤੱਕ ਵੇਖਿਓ। ਆਪਾਂ ਜਿਹੜੇ ਟੌਪਿਕ ਤੇ ਗੱਲ ਕਰਨ ਲੱਗੇ ਹਾਂ, ਆਪਾਂ ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਜੀ ਸ਼ੁਰੂ। ਕਹਿੰਦੇ ਜਦੋਂ ਪਰਮਾਤਮਾ ਦੀ ਤੁਹਾਡੇ ਤੇ ਸਿੱਧੀ ਨਿਗਾਹ ਹੁੰਦੀ ਆ ਨਾ, ਨਾ ਤਾਂ ਤੁਹਾਨੂੰ ਉਦੋਂ ਪਤਾ ਲੱਗਦਾ, ਤੇ ਜਦੋਂ ਤੁਹਾਡੇ ਤੇ ਮਾੜਾ ਟਾਈਮ ਆਉਂਦਾ, ਨਾ ਹੀ ਤੁਹਾਨੂੰ ਉਦੋਂ ਪਤਾ ਲੱਗਦਾ। ਅੱਜ ਮੈਂ ਤੁਹਾਨੂੰ ਜਿਹੜੀ ਗੱਲ ਦੱਸਣ ਲੱਗੀ ਆ, ਪੂਰੀ ਗੌਰ ਨਾਲ ਸੁਣ ਲਿਓ। ਫੋਨ ਮੇਰੇ ਕੋਲੇ ਪਿਆ ਜਮਾਂ ਬਿਲਕੁਲ। ਜਗਮੀਤ ਕਹਿ ਦਿੰਦਾ ਮੇਰੀਆਂ ਥੱਕਦੀਆਂ ਬਾਹਾਂ, ਮੇਰੇ ਕੋਲੇ ਹੈ ਨਹੀਂ ਸਟੈਂਡ, ਤੇ ਮੈਂ ਵੀਡੀਓ ਅੱਜ ਜੱਗ ਦੇ ਨਾਲ ਫੋਨ ਲਾ ਕੇ ਆਸਰਾ ਤੇ ਉੱਤੇ ਰੱਖੀ ਆ ਬੈੱਡ ਤੇ ਬੈਂਚੀ, ਉਹਦੇ ਨਾਲ ਮੈਂ ਲੱਗੀ ਆ ਵੀਡੀਓ ਬਣਾਉਣ। ਤੇ ਕੋਸ਼ਿਸ਼ ਕਰਾਂਗੇ ਵੀ ਸਟੈਂਡ ਲੈ ਅੱਜ ਪਹੁੰਚ ਪਾਵੇ ਮਾਲਕ ਤੇ ਸਟੈਂਡ ਲਿਆਵਾਂਗੇ ਤੇ ਸਟੈਂਡ ਦੇ ਨਾਲ ਆਪਾਂ ਵੀਡੀਓ ਬਣਾਇਆ ਕਰਾਂਗੇ, ਸ਼ੁਰੂ ਕਰਿਆ ਕਰਾਂਗੇ। ਤੇ ਅੱਜ ਦੀ ਜਿਹੜੀ ਮੈਂ ਤੁਹਾਨੂੰ ਗੱਲ ਸੁਣਾਉਣ ਲੱਗੀ ਆ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਦੋਂ ਮਾੜਾ ਟਾਈਮ ਆਉਂਦਾ ਉਦੋਂ ਵੀ ਨਹੀਂ ਪਤਾ ਲੱਗਦਾ, ਤੇ ਜਦੋਂ ਚੰਗਾ ਟਾਈਮ ਆਉਂਦਾ ਪਰਮਾਤਮਾ ਦੀ ਕਿਰਪਾ ਨਾਲ ਉਦੋਂ ਵੀ ਨਹੀਂ ਪਤਾ ਲੱਗਦਾ। ਇੱਕ ਬੰਦਾ ਹੁੰਦਾ, ਉਹ ਗੁਰੂ ਘਰੇ ਰਹਿ ਰਿਹਾ ਹੁੰਦਾ, ਉੱਥੇ ਹੋਰ ਵੀ ਬਹੁਤ ਸੇਵਾਦਾਰ ਹੁੰਦੇ ਆ, ਤੇ ਉਹ ਬੰਦਾ ਵੀ ਆ ਜਿਹੜਾ ਉਹ ਪ੍ਰਸ਼ਾਦਾ ਛਕ ਲੈਂਦਾ ਤੇ ਵਿਹਲਾ ਰਹਿ ਲੈਂਦਾ, ਪ੍ਰਸ਼ਾਦਾ ਛਕ ਲੈਂਦਾ ਤੇ ਵਿਹਲਾ ਰਹਿ ਲੈਂਦਾ। ਤੇ ਜਿਹੜੇ ਦੂਜੇ ਸੇਵਾਦਾਰ ਆ ਉਹ ਉਹਨੂੰ ਕਹਿੰਦੇ ਆ, ਕਹਿੰਦੇ ਵੀ ਤੂੰ ਪ੍ਰਸ਼ਾਦਾ ਛਕ ਲੈਂਦਾ ਵਿਹਲਾ ਰਹਿ ਲੈਂਦਾ, ਪ੍ਰਸ਼ਾਦਾ ਛਕ ਲੈਂਦਾ ਵਿਹਲਾ ਰਹਿ ਲੈਂਦਾ, ਵੀ ਤੂੰ ਵੀ ਕੋਈ ਗੁਰੂ ਘਰੇ ਅਸਕਰ ਪ੍ਰਸ਼ਾਦਾ ਛਕਦਾ, ਚਾਹ ਪਾਣੀ ਛਕਦਾ, ਤੇ ਤੂੰ ਵੀ ਕੋਈ ਸੇਵਾ ਕਰ ਲਿਆ ਕਰ। ਉਹ ਬੰਦਾ ਕਹਿੰਦਾ ਵੀ ਮੈਨੂੰ ਤਾਂ ਗੁਰੂ ਦਾ ਹੁਕਮ ਹੋਊ ਤਾਂ ਮੈਂ ਤਾਂ ਸੇਵਾ ਕਰੂੰ। ਦੂਜੇ ਸੇਵਾਦਾਰ ਬੜੇ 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 ਪਰੇਸ਼ਾਨ ਹੋਏ ਵੀ ਗੁਰੂ ਦਾ ਹੁਕਮ ਹੋਊ ਤਾਂ ਤਾਂ ਇਹ ਕੋਈ ਕਹਿੰਦਾ ਮੈਂ ਕੰਮ ਕਰੂੰ। ਤੇ ਚਲੋ ਉਹ ਗੁਰੂ ਗੁਰੂ ਸਾਹਿਬ ਕੋਲੇ ਚਲੇ ਗਏ। ਜਦੋਂ ਗੁਰੂ ਸਾਹਿਬ ਨੂੰ ਜਾ ਕੇ ਉਹ ਹੁਕਮ ਕਰਦੇ ਆ, ਕਹਿੰਦੇ ਮਹਾਰਾਜ ਐਂ ਕਰਕੇ ਇੱਕ ਸੇਵਾਦਾਰ ਆ ਸਾਡੇ 'ਚ, ਤੇ ਵੀ ਉਹ ਸੇਵਾ ਨਹੀਂ ਕੋਈ ਕਰਦਾ, ਤੇ ਉਹ ਪ੍ਰਸ਼ਾਦਾ ਛਕ ਲੈਂਦਾ ਤੇ ਵਿਹਲਾ ਰਹਿ ਲੈਂਦਾ, ਤੇ ਵੀ ਉਹ ਕਹਿੰਦਾ ਮੈਨੂੰ ਤਾਂ ਗੁਰੂ ਸਾਹਿਬ ਦਾ ਹੁਕਮ ਹੋਊਗਾ, ਮੈਂ ਤਾਂ ਕੋਈ ਕੰਮ ਨੂੰ ਹੱਥ ਪਾਊਂਗਾ। ਚਲੋ ਗੁਰੂ ਸਾਹਿਬ ਨੇ ਹੁਕਮ ਕੀਤਾ। ਗੁਰੂ ਸਾਹਿਬ ਉਹਨੂੰ ਕਹਿੰਦੇ ਵੀ, ਕਹਿੰਦੇ ਗੁਰੂ ਸਾਹਿਬ ਵੀ ਉਹਨੂੰ ਮੇਰੇ ਕੋਲ ਲਿਆਓ। ਚਲੋ ਉਹ ਲੈ ਗਏ। ਗੁਰੂ ਸਾਹਿਬ ਨੇ ਉਹਨੂੰ ਹੁਕਮ ਕੀਤਾ, ਕਹਿੰਦੇ ਵੀ ਤੂੰ, ਤੈਨੂੰ ਹੁਕਮ ਕਰਨਾ ਹੈ ਵੀ ਤੂੰ ਕੋਈ ਕੰਮ ਕਰਨਾ। ਕਹਿੰਦੇ ਵੀ ਦੱਸੋ, ਕਰੋ ਹੁਕਮ ਮਹਾਰਾਜ। ਮਹਾਰਾਜ ਨੇ ਉਹਨੂੰ ਬਚਨ ਕੀਤੇ, ਕਹਿੰਦੇ ਵੀ ਜਾ ਬਾਹਰ ਜੰਗਲ ਆ ਤੇ ਜੰਗਲ ਦੇ ਵਿੱਚ ਲੱਕੜਾਂ ਇਕੱਠੀਆਂ ਕਰਕੇ ਨਾ ਤੇ ਸੜ ਕੇ ਮਰ ਜਾ, ਮੱਚ ਕੇ ਮਰ ਜਾ। ਉਹ ਬੜਾ ਹੈਰਾਨ ਹੋਇਆ। ਪੁੱਤ ਰੋਟੀ ਨਹੀਂ ਖਾਣੀ? ਖਾ ਲੈ, ਚਾਹ ਰੱਖ ਦੇ ਇੱਥੇ, ਮੈਂ ਗਰਮ ਕਰ ਦੂੰਗੀ।
ਆਵੇ ਕਰਨੀ ਲੱਗਾ ਮੈਂ।
ਨਹੀਂ, ਮੈਂ ਆਪੇ ਕਰ ਦੂੰ, ਇਹ ਤਾਂ ਮੱਖੀਆਂ ਵਾਲਾ ਡਾਊਂਗਾ। ਪੁੱਤ ਨਾ ਮੇਰਾ ਸੋਹਣਾ, ਇਹ ਚ ਨਾ ਕਰੀ, ਮੈਂ ਕਰ ਦਿੰਦੀ, ਢੱਕ ਦੇ ਇਹਨੂੰ, ਤੂੰ ਰੋਟੀ ਖਾ ਲੈ।
ਮੈਂ ਚਾਹ ਬਣਾ ਲਵਾਂ।
ਤੇ ਰੁਕ ਜਾ ਫਿਰ ਦੋ ਮਿੰਟ, ਮੈਂ ਗੱਲ ਸੁਣਾ ਦਿਆਂ, ਦੋ ਹੀ ਮਿੰਟ ਰੁਕ ਜਾ।
ਚਲੋ ਗੁਰੂ ਸਾਹਿਬ ਨੇ ਜਦੋਂ ਉਹਨੂੰ ਐਨੀ ਗੱਲ ਕਹੀ ਤੇ ਉਹ ਚਲਿਆ ਗਿਆ ਬਾਹਰ, ਜੰਗਲਾਂ ਦੇ ਵਿੱਚ ਜਾ ਵੜਿਆ। ਜੰਗਲਾਂ ਦੇ ਵਿੱਚ ਜਾ ਕੇ ਉਹਨੇ ਤੇ ਲੱਕੜਾਂ ਇਕੱਠੀਆਂ ਕਰ ਲਈਆਂ। ਲੱਕੜਾਂ ਇਕੱਠੀਆਂ ਕਰ ਲਈਆਂ ਤੇ ਕੋਲੇ ਬਹਿ ਗਿਆ। ਕੋਲੇ ਬਹਿ ਗਿਆ ਤੇ ਹੁਣ ਐਡੀ ਰੰਗਲੀ ਦੁਨੀਆ ਤੋਂ ਜਾਣ ਨੂੰ ਕਿਹਦਾ ਜੀ ਕਰਦਾ। ਜਦੋਂ ਬੈਠਾ ਤੇ ਉੱਥੇ ਇੱਕ ਮੇਰੇ ਵਰਗਾ ਪਾਪੀ ਅਪਰਾਧੀ, ਚੋਰੀਆਂ ਚੱਪੇ ਕਰਦਾ, ਲੋਕਾਂ ਨੂੰ ਲੁੱਟਦਾ ਠੱਗ ਆ ਗਿਆ। ਜਦੋਂ ਆ ਗਿਆ ਤੇ ਉਹਨੂੰ ਆ ਕੇ ਕਹਿੰਦਾ ਵੀ ਕਿਵੇਂ ਬੈਠਾ, ਲੱਕੜਾਂ ਇਕੱਠੀਆਂ ਕਰੀ ਬੈਠਾ, ਚੁੱਪ ਜੇ ਬੈਠਾ, ਕੀ ਗੱਲ ਆ? ਕਹਿੰਦਾ ਗੱਲ ਕੀ ਹੋਣੀ ਆ, ਮੈਨੂੰ ਗੁਰੂ ਦੇ ਵਾਕ ਹੋਏ ਆ ਵੀ ਤੂੰ ਸੜ ਕੇ ਮਰ ਜਾ। ਉਹ ਕਹਿੰਦਾ ਅੱਛਾ ਅੱਛਾ ਠੀਕ ਆ। ਕਹਿੰਦਾ ਫਿਰ ਬੈਠਾ ਕਾਹਤੋਂ ਆ? ਕਹਿੰਦਾ ਹੁਣ ਐਡੀ ਰੰਗਲੀ ਦੁਨੀਆ ਤੋਂ ਜਾਣ ਨੂੰ ਜੀ ਨਹੀਂ ਕਰਦਾ। ਕਹਿੰਦਾ ਨਾ ਮੱਚਣ ਨੂੰ ਜੀ ਕਰਦਾ ਤੇ ਨਾ ਕਹਿੰਦਾ ਮਰਨ ਨੂੰ ਕਰਦਾ, ਐਡੀ ਰੰਗਲੀ ਦੁਨੀਆ, ਐਡੀ ਸੋਹਣੀ ਰੰਗਲੀ ਦੁਨੀਆ। ਚਲੋ ਉਹ ਕਹਿੰਦਾ ਵੀ ਠੀਕ ਆ। ਉਹ ਫਿਰ ਕਹਿੰਦਾ ਵੀ ਜੇ ਤੂੰ, ਮੈਂ ਤੈਨੂੰ ਇੱਕ ਗੱਲ ਕਵਾਂ, ਮੰਨੇਗਾ? ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੇ ਮੈਂ ਤੈਥੋਂ ਇਹ ਵਾਕ ਮੁੱਲ ਲੈ ਲਾਂ, ਤੈਨੂੰ ਮਨਜ਼ੂਰ ਆ? ਉਹ ਮਾਰੇ ਛਾਲਾਂ ਮੂਰਖ ਮੇਰੇ ਵਰਗਾ, ਕਹਿੰਦਾ ਹਾਂ। ਕਹਿੰਦਾ ਮੁੱਲ ਕਿਵੇਂ ਲਏਗਾ? ਉਹਨੂੰ ਕਹਿੰਦਾ, ਉਹ ਕਹਿੰਦਾ ਮੈਂ ਕਰਦਾ ਚੋਰੀਆਂ, ਮੈਂ ਮਾਰਦਾ ਡਾਕੇ, ਮੈਂ ਕਿਸੇ ਔਰਤ ਨੂੰ ਨਹੀਂ ਛੱਡਦਾ, ਕਿਸੇ ਮਰਦ ਨੂੰ ਨਹੀਂ ਛੱਡਦਾ, ਮੈਂ ਸਭ ਤੋਂ ਜੋ ਹੁੰਦਾ ਖੋਹ ਲੈਂਦਾ, ਕਿਸੇ ਕੋਲੇ ਦਸ ਰੁਪਈਏ ਨਹੀਂ ਛੱਡਦਾ, ਕਿਸੇ ਕੋਲੇ ਵਾਲੀਆਂ, ਕਾਂਟੇ, ਸੋਨਾ ਸੱਪਾ ਜੋ ਵੀ ਹੁੰਦਾ ਕੁਛ ਨਹੀਂ ਛੱਡਦਾ। ਕਹਿੰਦਾ ਅੱਜ ਵੀ ਮੈਂ ਲੁੱਟ ਕੇ ਆਇਆ ਤੇ ਕਹਿੰਦਾ ਮੇਰੇ ਕੋਲੇ ਧਨ ਦੌਲਤ ਬਹੁਤ ਜ਼ਿਆਦਾ ਹੈ ਤੇ ਕਹਿੰਦਾ ਜੇ ਤੂੰ ਇਹ ਧਨ ਦੌਲਤ ਲੈ ਲਵੇਂ ਤੇ ਕਹਿੰਦਾ ਮੈਨੂੰ ਗੁਰੂ ਦਾ ਵਾਕ ਦੇ ਦੇ ਇਹਦੇ ਵੱਟੇ ਮੁੱਲ। ਤੇ ਉਹ ਤਾਂ ਮਾਰੇ ਛਾਲਾਂ, ਕਹਿੰਦਾ ਠੀਕ ਆ। ਚਲੋ ਬਈ ਉਹਨੇ ਉਹ ਜਿਹੜੀ ਧਨ ਦੌਲਤ ਸੀਗੀ, ਜਿੰਨੀ ਵੀ ਸੀਗੀ, ਘਰੇ ਵੀ ਜੋ ਪਿਆ ਸੀ ਉਹਨੂੰ ਸਾਰਾ ਦੇ ਤਾ। ਉਹਨੂੰ ਕਹਿੰਦਾ ਤੂੰ ਲੈ ਲੈ ਤੇ ਮੈਨੂੰ ਵਾਕ ਮੁੱਲ ਦੇ ਦੇ। ਕਹਿੰਦਾ ਠੀਕ ਆ। ਚਲੋ ਉਹਨੇ ਮਾਂ ਦੇ ਪੁੱਤ ਨੇ ਕੀ ਕੀਤਾ, ਉਹਨੇ ਸਾਰੀ ਧਨ ਦੌਲਤ ਰੱਖ ਲਈ ਪਾਗਲ ਬੰਦੇ ਨੇ, ਮੇਰੇ ਵਰਗੇ ਮੂਰਖ ਨੇ, ਤੇ ਉਹਨੂੰ ਦੇਤਾ ਗੁਰੂ ਦਾ ਵਾਕ ਮੁੱਲ। ਉਹਨੂੰ ਕਹਿੰਦਾ ਲੈ ਲੈ ਗੁਰੂ ਦਾ ਵਾਕ ਮੁੱਲ। ਉਹਨੂੰ ਕਹਿੰਦਾ ਲੱਕੜਾਂ ਇਕੱਠੀਆਂ ਕੀਤੀਆਂ ਪਈਆਂ, ਅੱਗ ਲਾ ਲਾ, ਮਾਰ ਛਾਲ ਤੇ ਆਪਦੇ ਆਪ ਨੂੰ ਖਤਮ ਕਰ ਦੇ। ਚਲੋ ਉਹਨੇ ਜਦੋਂ ਵਾਕ ਮੁੱਲ ਲੈ ਲਿਆ ਤੇ ਉਹਨੇ ਤਾਂ ਅਗਲੇ ਨੇ ਅੱਗ ਲਾਈ ਲੱਕੜਾਂ ਨੂੰ ਤੇ ਮਾਰੀ ਛਾਲ ਤੇ ਚੱਲ ਮੇਰਾ ਭਾਈ, ਤੇ ਸੜ ਕੇ ਤੇ ਹੋ ਗਈ ਖਤਮ ਕਹਾਣੀ। ਜਦੋਂ ਹੋ ਗਈ ਤੇ ਉਹ ਗੁਰੂ ਸਾਹਿਬ ਕੋਲੇ ਜਾ ਵੜਿਆ, ਪਹੁੰਚਿਆ ਜਾ ਵਰਾਜਿਆ ਉਹਨਾਂ ਦੇ ਚਰਨਾਂ 'ਚ। ਜਦੋਂ ਜਾ ਵਰਾਜਿਆ ਤੇ ਮਹਾਰਾਜ ਕਹਿੰਦੇ ਹਾਂਜੀ, ਮਹਾਰਾਜ ਨੂੰ ਕਹਿੰਦਾ ਹਾਂਜੀ ਮਹਾਰਾਜ ਜੀ ਵੀ ਵਾਹਿਗੁਰੂ ਨੂੰ ਕਹਿੰਦਾ ਮੈਂ, ਮਹਾਰਾਜ ਕਹਿੰਦੇ ਆ ਗਿਆ? ਕਹਿੰਦਾ ਹਾਂਜੀ। ਕਹਿੰਦੇ ਠੀਕ ਆ। ਚਰਨਾਂ 'ਚ ਜਾ ਬੈਠਾ, ਜਾ ਡਿੱਗਿਆ, ਜਾ ਡਿੱਗਿਆ ਤੇ ਲੱਗ ਗਿਆ ਰੋਣ। ਕਹਿੰਦਾ ਵੀ ਮੈਨੂੰ ਸਾਰੇ ਗੁਨਾਹ ਜਿੰਨੇ ਵੀ ਮੈਂ ਕੀਤੇ ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦੇ ਉਹ ਤਾਂ ਹੋ ਗਏ, ਜਿਹੜੇ ਤੂੰ ਗੁਨਾਹ ਕੀਤੇ ਆ, ਜਿਹੜੇ ਤੂੰ ਪਾਪ ਕੀਤੇ ਆ, ਤੇਰੇ ਤੇ ਤੇਰਾ ਜੰਮਣ ਮਰਨ ਤੋਂ ਤੂੰ ਰਹਿਤ ਹੋ ਗਿਆ, ਤੇਰੇ ਸਾਰੇ ਮਾਫ। ਅੱਜ ਤੋਂ ਨਾ ਤੂੰ ਜੰਮੇ ਨਾ ਤੂੰ ਮਰੇ, ਤੂੰ ਸਾਡੇ ਚਰਨਾਂ ਨਾਲ ਲੱਗ ਗਿਆ, ਤੂੰ ਸਾਡੇ ਚਰਨਾਂ ਨਾਲ ਹੀ ਲੱਗਾ ਰਹੇਗਾ, ਬਸ ਤੂੰ ਜੰਮਣ ਮਰਨ ਤੋਂ ਰਹਿਤ ਆ ਅੱਜ ਤੋਂ।
ਸੋ ਮੇਰੇ ਕਹਿਣ ਦਾ ਮਤਲਬ ਆ ਵੀ ਜਦੋਂ ਪਰਮਾਤਮਾ ਚੰਗਾ ਟਾਈਮ ਲਿਆਉਂਦਾ, ਨਾ ਤਾਂ ਬੰਦੇ ਨੂੰ ਉਦੋਂ ਪਤਾ ਲੱਗਦਾ। ਇਹ ਫਿਰ ਗੱਲ ਬਣੀ ਵੀ ਕਿ ਕਰੇ ਕੋਈ ਤੇ ਭਰੇ ਕੋਈ। ਇਹ ਗੱਲ ਇੱਥੋਂ ਛਿੜੀ ਵੀ ਕਰੇ ਕੋਈ ਤੇ ਭਰੇ ਕੋਈ, ਚੋਰੀਆਂ ਡਾਕੇ ਉਹਨੇ ਮਾਰੇ ਤੇ ਪੈ ਗਏ ਉਹਦੇ ਤੇ। ਇਹ ਜਦੋਂ ਪਰਮਾਤਮਾ ਚੰਗਾ ਟਾਈਮ ਲਿਆਉਂਦਾ ਨਾ, ਉਹਦੀ ਇੱਕ ਸਕਿੰਟ ਦੀ ਗੱਲ ਆ, ਸਕਿੰਟ ਦੀ। ਮਹਾਰਾਜ ਜਦੋਂ ਚੰਗਾ ਟਾਈਮ ਲਿਆਉਂਦਾ ਨਾ, ਬੰਦੇ ਨੂੰ ਉਦੋਂ ਵੀ ਨਹੀਂ ਪਤਾ ਲੱਗਦਾ। ਤੇ ਜੇ ਆਪਾਂ ਕਹਿ ਦਈਏ ਨਾ ਵੀ ਮਾੜਾ ਟਾਈਮ ਆ ਗਿਆ ਫਲਾਨੇ ਬੰਦੇ ਤੇ ਪਤਾ ਨਹੀਂ ਲੱਗਾ, ਮਾੜਾ ਟਾਈਮ ਹੁੰਦੇ ਦਾ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਪਤਾ ਚੰਗੇ ਟਾਈਮ ਹੁੰਦੇ ਦਾ ਵੀ ਨਹੀਂ ਲੱਗਦਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਜਿਹਨੇ ਮੇਰੀ ਵੀਡੀਓ ਐਂਡ ਤੱਕ ਵੇਖੀ, ਤੇ ਕਮੈਂਟ ਜ਼ਰੂਰ ਕਰਿਓ ਵੀ ਹਾਂ, ਅਸੀਂ ਤੁਹਾਡੀ ਵੀਡੀਓ ਐਂਡ ਤੱਕ ਵੇਖੀ, ਸਾਨੂੰ ਬਹੁਤ ਵਧੀਆ ਲੱਗੀਆਂ ਤੁਹਾਡੀਆਂ ਗੱਲਾਂ। ਤੇ ਮੈਂ ਜਗਮੀਤ ਨੂੰ ਹੁਣ ਚਾਹ ਗਰਮ ਕਰਦਿਆਂ, ਸਕੂਲੋਂ ਆਇਆ, ਉਹਨੇ ਪੀਣੀ ਆ ਚਾਹ। ਤੇ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ ਬਹੁਤ ਬਹੁਤ ਸਵਾਗਤ ਸੀਗਾ ਵੀ ਤੇ ਹੈਗਾ ਵੀ ਆ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ। ਤੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ।